ਫੋਨ ਵੀ ਤੋੜ ਦੇਣਾ ਫੜ ਕੇ।
ਨਹੀਂ, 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 ਨਹੀਂ ਬਣਾਉਂਦੇ।
ਮੇਰੀ ਵੀਡੀਓ ਬਣ ਗਈ ਤਾਂ।
ਬਹਾਦਰ, ਤੇਰਾ ਮਤਲਬ ਕੀ ਮੇਰੀ ਵੀਡੀਓ ਬਣਾਉਣ ਦਾ?
ਹਾਂ।
ਮੇਰਾ ਮੁੰਡਾ।
ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕਿਵੇਂ ਹੋ? ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਬਿੱਟੂ ਦੇ ਘਰੋਂ। ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜਾ ਪਿਛਲੇ ਦਿਨੀਂ ਜੋ ਅਸੀਂ ਇੱਕ ਕੰਮ ਬਿੱਟੂ ਦੇ ਸਾਹਮਣੇ ਪਲਾਟ 'ਚ ਕਰਿਆ ਸੀਗਾ, ਤੇ ਉਹ ਸਾਡਾ ਜੀ ਪਹਿਲਾਂ ਹੀ ਕੰਪਲੀਟ ਹੋ ਗਿਆ ਸੀਗਾ, ਤੇ ਉਹ ਵਲੌਗ ਦੇ ਵਿੱਚ ਅਸੀਂ ਪਹਿਲਾਂ ਹੀ ਪਾਤਾ ਸੀਗਾ। ਤੇ ਜਿਹੜਾ ਸਾਡਾ ਹੁਣ ਦਾ ਕੰਮ ਸਟਾਰਟ ਹੋਇਆ ਜੀ, ਉਹ ਹੋਣ ਲੱਗਿਆ ਜੀ ਬਿੱਟੂ ਦੇ, ਜਿੱਥੇ ਬਿੱਟੂ ਰਹਿ ਰਿਹਾ, ਉੱਥੇ ਸਾਡਾ ਇਹ ਕੰਮ ਸਟਾਰਟ ਹੋ ਰਿਹਾ। ਤੇ ਇਹਦੇ ਇਲਾਵਾ ਬਰੇਤੀ ਵਗੈਰਾ ਛਾ ਰਹੇ ਸੀਗੇ। ਤੇ ਇਸ ਤੋਂ ਬਾਅਦ ਅਸੀਂ, ਮੈਂ ਤੇ ਪਰਸ਼ਨ ਨੇ ਕੰਮ ਇਸ ਜਗ੍ਹਾ ਤੇ ਸਟਾਰਟ ਕਰਨਾ ਸੀਗਾ। ਇਹਦੇ ਵਿੱਚ ਅਸੀਂ ਜੀ ਹੁਣ 2 ਬਾਈ 4 ਦੀ ਟਾਇਲ ਲਾਉਣੀ ਆ, ਤੇ ਇਹ 30 ਤਰੀਕ ਤੱਕ ਆਪਣਾ ਇਹ ਕੰਮ ਕੰਪਲੀਟ ਕਰਨ ਦੀ ਸਾਡੀ ਫੁੱਲ ਸੰਭਾਵਨਾ। ਉਹਦਾ ਕਾਰਨ ਉਹ ਤੁਹਾਨੂੰ ਜਿਵੇਂ ਅੱਗੇ ਵਲੌਗ ਆਉਣਗੇ, ਤੁਹਾਨੂੰ ਮੈਂ ਦੱਸੂੰਗਾ ਵੀ ਕੀ ਕਰਨਾ, ਕਿਉਂ 30 ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਕੰਪਲੀਟ ਕਰਨਾ। ਤੇ ਕੰਮ ਸਾਡਾ ਹੋ ਗਿਆ ਸੀ ਸਟਾਰਟ ਜੀ। ਤੇ ਮੈਂ ਤੇ ਪਰਸ਼ਨ, ਮੈਂ ਕਿਹਾ ਪਰਸ਼ਨਾ ਵੀ ਆਪਣੀ ਕੋਸ਼ਿਸ਼ ਆ, ਅੱਜ ਆਪਾਂ ਨਾ ਲੌਬੀ ਤੇ ਕਮਰਾ ਕੰਪਲੀਟ ਇਹ ਅੱਜ ਅਸੀਂ ਸਾਰਾ ਕਰਨਾ। ਤੇ ਕੰਮ ਦੀ ਸ਼ੁਰੂਆਤ ਸਾਡੀ ਚੰਗੀ ਹੋ ਗਈ ਸੀਗੀ। ਅਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਦੋ ਲਾਈਨਾਂ, ਇੱਕ ਲਾਈਨ ਲਾਤੀ ਸੀਗੀ। ਤੇ ਜਲਦ ਤੋਂ ਜਲਦ ਅਸੀਂ ਇਹਨੂੰ ਕੰਪਲੀਟ ਅੱਜ ਆਪਾਂ ਨੂੰ ਯਾਨੀ ਕਿ ਕੋਸ਼ਿਸ਼ ਕਰਨਾ। ਤੇ ਇਸ ਤੋਂ ਬਾਅਦ ਪਰਸਨ ਬਣਾਉਣ ਲੱਗਾ ਸੀ ਮਸਾਲਾ, ਤੇ ਮੈਂ ਚਲਾ ਗਿਆ ਸੀ ਜੀ ਜੋ ਆਪਣੀ ਗਲੀ ਬਣ ਰਹੀ ਆ, ਤੇ ਉਹਦੇ ਵਿੱਚ ਪ੍ਰੋਗਰਾਮ ਵੀ ਆਪਣਾ। ਹਾਂ।
ਇੱਕ ਮਿੰਟ, ਅਮੀਰੀ ਇੱਥੋਂ ਪਤਾ ਚੱਲਦੀ ਆ। ਆਹਾ, ਇੱਧਰ ਆਓ ਇੱਕ, ਉਹ ਅੰਦਰ ਸੁੱਤੇ ਪਏ ਆ ਦੋ ਫੋਨ ਟੱਚ, 20-20, 22-22 ਹਜ਼ਾਰ ਵਾਲੇ।
ਦਿਹਾਤੀ ਨੇ ਠਾਹ ਮਾਰੀ, ਮੈਂ ਤਾਂ ਮੂੰਹ ਹੀ
ਕੋਈ ਨਾ, ਕੋਈ ਨਾ, ਚੱਲ। ਆ ਪਿਆ ਫੋਨ ਇਹਨਾਂ ਦਾ।
ਆ ਸੁੱਟਿਆ ਵੇ।
ਮੋਟਰੋਲਾ ਦਾ 22,000 ਦਾ।
ਚੱਲ ਕੋਈ ਨੀ।
ਇੱਕ ਉਹਦੇ ਕੋਲੇ ਪਿਆ ਗਾ।
ਉਹ ਤੂੰ ਵੀ ਹੁਣ ਤਾਂ ਇਹ ਦੁਬਈ ਜਾਊਗੀ ਹੁਣ ਤਾਂ।
ਇੱਕ 22,000 ਦਾ ਫੋਨ ਉਹਨੂੰ ਦਿੱਤਾ ਵੇਖਿਆ।
ਚੜ੍ਹ ਗਈ ਨੈਟ ਤੇ।
ਇਹ ਜਾਊ ਦੁਬਈ।
ਆਏ ਦੁਬਈ।
ਮੈਂ ਫੋਨ ਵੀ ਤੋੜ ਦੇਣਾ ਫੜ ਕੇ।
ਨਹੀਂ, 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 ਨਹੀਂ ਬਣਾਉਂਦੇ।
ਮੇਰੀ ਵੀਡੀਓ ਬਣ ਗਈ ਤਾਂ।
ਬਹਾਦਰ, ਤੇਰਾ ਮਤਲਬ ਕੀ ਮੇਰੀ ਵੀਡੀਓ ਬਣਾਉਣ ਦਾ?
ਹਾਂ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਤੂੰ ਕਹੀਂ, ਕਹੀਂ ਮੇਰਾ ਮੁੰਡਾ ਨਹੀਂ ਲੱਭਣ ਡਿਆ ਈ।
ਹਾਏ, ਮੇਰਾ ਮੁੰਡਾ ਤਾਂ ਉਹ ਖੜਾ ਸਾਹਮਣੇ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਹਾਂ, ਚੱਕ ਦੋ, ਚੱਕ ਦੋ।
ਵੀਡੀਓ ਕਿ ਨਹੀਂ? ਚੱਕ ਦੇ, ਬੰਦ ਕਰ ਦੇ, ਹੁਣ ਮੈਨੂੰ ਵੱਢ ਲੈਣ ਦੋ।
ਪਰ ਜ਼ੋਰ ਨਾਲ ਨਹੀਂ, ਜ਼ੋਰ ਨਾਲ ਨਹੀਂ, ਆਰਾਮ ਨਾਲ। ਇਹ ਖੜ ਜਾ, ਖੜ ਜਾ।
ਆ ਲੈ ਜਾ ਯਾਰ।
ਉਹ ਅੜਿਆ ਵਾ, ਉਹ ਚੜਿਆ ਵਾ, ਭੈਣ ਦਾ ਕਿਵੇਂ ਫਸਿਆ ਓਏ।
ਇਹ ਕਿਵੇਂ ਜੱਫੀ ਜਿਹੀ ਪਾਈ ਇਹਨਾਂ ਨੇ?
ਉਹ ਪੈਂਦੀ ਹੁੰਦੀ ਜੱਫੀ।
ਖੰਡਾ ਖੜਕਾ ਦਿਆਂਗੇ। ਵਿੱਕੀ ਦੇ ਕਹਿਣ
ਸਾਰਾ ਤਾਂ ਹੀ ਜੁਗਾੜ ਆਊਗਾ।
ਕੱਲ ਤੁਹਾਨੂੰ ਮਿਲੇ।
ਲੋ ਜੀ, ਸ਼ਾਮ ਤੱਕ ਅਸੀਂ ਕੰਮ ਸਾਰਾ ਕਰਤਾ ਸੀ ਕੰਪਲੀਟ। ਲੋਬੀ ਤੇ ਜਿਹੜਾ ਸਾਡਾ ਇਹ ਕਮਰਾ ਸੀ ਜੀ, ਇਹ ਸਾਰਾ ਅਸੀਂ ਤਕਰੀਬਨ ਤਕਰੀਬਨ ਅਸੀਂ, ਮੈਂ ਤੇ ਪਰਸ਼ਨ ਨੇ ਨੇੜੇ ਕਰਤਾ ਸੀਗਾ। ਤੇ ਇਸ ਤੋਂ ਬਾਅਦ ਜੀ ਆਪਾਂ ਚਲੇ ਗਏ ਸ਼ਾਮ ਨੂੰ, ਯਾਨੀ ਕਿ ਰਾਤ ਨੂੰ ਸੁਖਦੀਪ ਦੇ ਘਰ। ਉਸ ਘਰੇ ਜੋ ਪ੍ਰੋਗਰਾਮ ਦੀ ਤਿਆਰੀ ਵਿਆਰੀ ਚੱਲ ਰਹੀ ਹੈ, ਉਹ ਤੁਹਾਨੂੰ ਅੱਗੇ ਦੱਸਦੇ ਹਾਂ।
ਨਾਰਮਲ। ਸਾਡੀ ਤਿਆਰੀ ਹੋ ਗਈ ਹੈਗੀ। ਆ ਪੈ ਉਹ ਬਾਈ, ਤੇਰੇ ਸਾਹ ਚੱਲਦੇ ਆ?
ਹਾਂ, ਲਵ
ਸੱਚ ਚਾਚੇ ਦੇ ਸਾਹ ਨਹੀਂ ਚੱਲਦੇ ਪਏ ਸੀਗੇ। ਉਹ ਮੈਂ ਨਾ ਪੁੱਛਿਆ, ਇਹਦੇ ਘਰਦਿਆਂ ਨੂੰ ਪੁੱਛਿਆ ਵੀ ਇਹਨੂੰ ਕੰਮ ਚਾਹੀਦਾ ਸੀ ਤੇ ਲੈ ਗਏ। ਆਖੇ ਬਾਈ ਉਹ ਮੁੰਡੇ ਦਾ ਸਾਹ ਨਹੀਂ ਚੱਲਦੇ ਪਏ, ਬਿਮਾਰ ਆ। ਉਹ ਮੰਮੀ।
ਇਸ ਤੋਂ ਬਾਅਦ ਜੀ ਫਿਰ ਆਪਾਂ ਤੁਹਾਨੂੰ ਜੋ ਕੱਲ ਸੁਖਦੀਪ ਦੇ ਘਰੇ, ਯਾਨੀ ਕਿ ਸੰਡੇ ਜੋ ਪ੍ਰੋਗਰਾਮ ਹੈਗਾ ਜੀ, ਉਹ ਪ੍ਰੋਗਰਾਮ ਕੀ ਆ, ਉਹ ਤੁਹਾਨੂੰ ਆਪਾਂ ਸੰਡੇ ਵਾਲੇ ਵਲੌਗ 'ਚ ਦੱਸਾਂਗੇ। ਤੇ ਇਧਰੋਂ ਸਾਰੇ ਆਪਣੇ ਇਸ ਪ੍ਰੋਗਰਾਮ ਦੀ ਹੋਈ ਜਾਂਦੀ ਤਿਆਰੀ ਜੀ। ਤੇ ਇੱਧਰ ਹਲਵਾਈ ਵਗੈਰਾ ਸਾਰਾ ਸੁਖਦੀਪ ਨੇ ਬਿਠਾਤਾ ਸੀਗਾ। ਤੇ ਵਲੌਗ ਆਪਣਾ ਸੰਡੇ ਜਲਦ ਆ ਰਿਹਾ। ਤੇ ਫਿਰ ਆਪਾਂ ਮਿਲਾਂਗੇ ਜੀ ਅਗਲੇ ਵਲੌਗ 'ਚ।